Jan Hetaishi, T R P नहीं भरोसा आपका।
ਦੇਖੋ, ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ ਡਿਸਟ੍ਰਿਕਟ ਪੁਲਿਸ ਦਾ, ਐਸਐਸਪੀ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ ਕਿ ਜਦ ਸਿਕਸ ਐਂਟੀ ਡਰੱਗਸ ਜਿਹੜੀ ਕੈਂਪੇਨ ਹੈ, ਅਵੇਅਰਨੈਸ ਕੈਂਪੇਨ ਹੈ, ਉਹਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਅੱਠ ਸੌ ਤੋਂ ਵੀ ਪਲੱਸ ਬੱਚੇ ਨੇ ਜਿਹੜੇ ਉਹ ਪਾਰਟਿਸਿਪੇਟ ਕਰਨਗੇ। ਔਰ ਮੈਂ ਸਮਝਦਾ ਕਿ ਬੱਚਿਆਂ ਨੂੰ, ਹਰ ਘਰ ਨੂੰ, ਪੰਜਾਬ ਨੂੰ ਨਸ਼ਾ ਮੁਕਤ ਰੱਖਣ ਦਾ, ਨਸ਼ਾ ਮੁਕਤ ਕਰਨ ਦਾ ਸਭ ਤੋਂ ਵਧੀਆ ਤੇ ਵੱਡਾ ਉਪਰਾਲਾ ਜਿਹੜਾ ਉਹ ਐਥਲੈਟਿਕਸ ਦੇ ਜ਼ਰੀਏ ਹੈ, ਉਹ ਗੇਮਸ ਦੇ ਜ਼ਰੀਏ ਹੈ। ਤੇ ਉਸੇ ਦੀ ਵਜ੍ਹਾ ਕਰਕੇ ਅੱਜ ਵਾਰ ਹੀਰੋ ਸਟੇਡੀਅਮ ਸੰਗਰੂਰ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਹੈ। ਮੈਂ ਸਮਝਦਾ ਕਿ ਇੱਥੋਂ ਇੱਕ ਬਹੁਤ ਵਧੀਆ ਤੇ ਵੱਡਾ ਮੈਸੇਜ ਜਿਹੜਾ ਉਹ ਜਾਏਗਾ। ਪੰਜਾਬ ਸਰਕਾਰ, ਪੰਜਾਬ ਪੁਲਿਸ ਹਰ ਸਟੇਕ ਹੋਲਡਰ ਨੂੰ ਨਾਲ ਲੈ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਵਚਨਬੱਧ ਹੈ। ਤੁਹਾਨੂੰ ਮੀਡੀਆ ਨੂੰ ਮੈਂ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਕਿਤੇ ਵੀ ਅੱਜ ਟੂ ਪ੍ਰੋਂਗਡ ਸਟ੍ਰੈਟਜੀ ਹੈ ਜਿਹੜੀ ਉਹ ਆਪਾਂ ਨੂੰ ਬਣਾਉਣੀ ਪੈਣੀ ਹੈ, ਜਿਹਦੇ ਵਿੱਚ ਜਿਹੜੇ ਤਾਂ ਪੈਡਲਰਸ ਨੇ, ਜਿਹੜੇ ਨਸ਼ਾ ਵੇਚਦੇ ਨੇ, ਸਮਗਲਰਸ ਨੇ, ਉਹਨਾਂ ਦੇ ਉੱਪਰ ਸਖਤੀ ਨਕੇਲ ਕਸਣ ਦਾ ਕੰਮ ਜਿਹੜਾ ਉਹ ਪੁਲਿਸ ਨੇ ਕਰਨਾ, ਤੇ ਜਿਹੜਾ ਕੋਈ ਬੱਚਾ ਇਸ ਦੇ ਵਿੱਚ ਪੈ ਚੁੱਕਿਆ ਉਹਨੂੰ ਉਹਨੂੰ ਮਰੀਜ਼ ਸਮਝ ਕੇ, ਉਹਨੂੰ ਮੁਜਰਿਮ ਸਮਝ ਕੇ ਨਹੀਂ, ਉਹਨੂੰ ਮਰੀਜ਼ ਸਮਝ ਕੇ ਉਹਦੀ ਬਾਂਹ ਫੜੀ ਜਾਵੇ, ਉਹਨਾਂ ਦਾ ਇਲਾਜ ਕਰਾਇਆ ਜਾਵੇ ਤਾਂ ਕਿ ਉਹਨਾਂ ਨੂੰ ਸਹੀ ਟਰੈਕ ਦੇ ਉੱਪਰ ਦੁਬਾਰਾ ਲਿਆਂਦਾ ਜਾ ਸਕੇ। ਸੋ ਇਸ ਪਾਲਿਸੀ ਦੇ ਉੱਪਰ ਪੰਜਾਬ ਸਰਕਾਰ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹਦੇ ਹੋਰ ਚੰਗੇ ਵਧੀਆ ਇਫੈਕਟਿਵ ਰਿਜ਼ਲਟਸ ਨੇ ਜਿਹੜੇ ਉਹ ਦੇਖਣ ਨੂੰ ਮਿਲਣਗੇ।
ਕੱਲ੍ਹ ਪੰਜਾਬ ਸਰਕਾਰ ਵੱਲੋਂ ਵੀ ਮੀਟਿੰਗ ਹੋਈ ਹੈ, ਡੀਜੀਪੀ ਸਾਹਿਬ ਨੇ ਵੀ ਕੀਤੀ ਹੈ।
ਉਹ ਉਹਦਾ ਵੀ ਪਰਪਸ ਇਹੀ ਸੀਗਾ ਜੀ। ਕੱਲ੍ਹ ਸੀਐਮ ਸਾਹਿਬ ਨੇ, ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀ ਸਾਹਿਬਾਨ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਦਾ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਦੋਨੋਂ, ਜਿਵੇਂ ਮੈਂ ਪਹਿਲਾਂ ਕਿਹਾ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਪਰ ਸਖਤੀ ਤੇ ਜਿਹੜੇ ਇਹਦੇ ਵਿੱਚ ਇਮੀਡੀਏਟਲੀ ਹਜੇ ਹੁਣੇ ਪਏ ਨੇ ਉਹਨਾਂ ਨੂੰ ਕਿਵੇਂ ਉਸ ਰਾਹ ਤੋਂ ਰੋਕਣਾ, ਉਹਨਾਂ ਨੂੰ ਸਿੰਪੈਥੈਟਿਕਲੀ, ਐਮਪੈਥੈਟਿਕਲੀ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਸ ਰਾਹ ਤੋਂ ਮੋੜ ਕੇ ਲਿਆਉਣ ਦਾ ਕੰਮ ਹੈ ਜਿਹੜਾ, ਇਹ ਇਹਦੇ ਉੱਪਰ ਤੁਹਾਨੂੰ ਕੰਮ ਹੁੰਦਾ ਨਜ਼ਰ ਆਏਗਾ।
ਜ਼ਿਲ੍ਹਾ ਸੰਗਰੂਰ।
ਦਿੱਲੀ ਦੇ ਵਿੱਚ ਵਿਧਾਨ
ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਤੇ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ। ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਕੈਂਪੇਨ ਤੇ ਸੀਗੇ ਕਿ ਵਿਆਹ ਵਾਲਾ ਮਾਹੌਲ ਉਹ ਲੱਗਦਾ ਸੀਗਾ, ਮੈਂ ਯਕੀਨ ਦੇ ਨਾਲ ਕਹਿ ਸਕਦਾ ਕਿ ਚੌਥੀ ਵਾਰੀ ਵੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਹੁਤ ਵੱਡੇ ਮਾਰਜਨ ਦੇ ਨਾਲ ਉੱਥੇ ਸੀਐਮ ਬਣਨ ਜਾ ਰਹੇ ਨੇ।
ਸਮਝਦੇ ਹੋ ਕਿ ਜਿਸ ਤਰ੍ਹਾਂ ਵਿਧਾਇਕ ਵੀ ਟੁੱਟ ਕੇ ਪਾਰਟੀ ਤੋਂ ਜਾ ਰਹੇ ਸੀ ਜਾਂ ਹੋਰ ਬੀਜੇਪੀ ਦਾ ਆਪਾਂ ਕਹਿ ਲਈਏ ਕਿ ਉੱਥੇ
ਨਹੀਂ, ਉਹ ਤਾਂ ਉਹ ਟੁੱਟ ਕੇ ਗਏ ਨੇ ਜਿਹਨਾਂ ਨੂੰ ਟਿਕਟਾਂ ਨਹੀਂ ਮਿਲੀਆਂ। ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹਨਾਂ ਦੀ ਆਪਦੀ ਜਿਹੜੀ ਸਟੈਂਡਿੰਗ ਸੀ, ਆਪਦੀ ਪਕੜ ਸੀਗੀ, ਉਹ ਹਲਕਿਆਂ ਦੀ ਨਹੀਂ ਸੀਗੀ, ਨੈਗੇਟਿਵਿਟੀ ਸੀਗੀ, ਉਹ ਜਿੱਤਣ ਦੀ ਕਪੈਸਿਟੀ 'ਚ ਨਹੀਂ ਸੀਗੇ। ਸੋ ਉਹਨਾਂ ਦੀ ਟਿਕਟ ਬਦਲ ਦਿੱਤੀ ਤੇ ਉਹ ਮੁੜ ਕੇ ਛੱਡ ਕੇ ਚੱਲ ਜੇ। ਸੋ ਉਹਨਾਂ ਦੀ ਕੀ ਵੈਲਿਊ ਹੈ?
ਸਰ, ਮੇਰਾ ਕੁਐਸਚਨ ਥੋੜਾ ਅਲੱਗ ਸੀਗਾ ਸਪੋਰਟਸ ਮੀਟ ਤੋਂ ਲੈ ਕੇ।
ਦੱਸੋ ਜੀ। ਗੱਲ ਦੇ ਨਾਲ ਸਹਿਮਤ ਹਾਂ, ਇਹ ਬੜਾ ਵੱਡਾ ਇਸ਼ੂ ਹੈ ਜੀ, ਪਰ ਉਹਦੇ 'ਚ ਇਸ਼ੂ ਇਹ ਹੈ ਕਿ ਪਿਛਲੇ ਲੰਬੇ ਸਮੇਂ ਤੁਸੀਂ ਚਾਹੇ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਤੁਸੀਂ ਉਹਨਾਂ ਪੰਦਰਾਂ ਸਾਲਾਂ ਦੇ ਵਿੱਚ ਵੀ ਉਨੀ ਭਰਤੀ ਨਹੀਂ ਹੋਈ ਹੈਗੀ ਜਿੰਨੀ ਅਸੀਂ ਪੌਣੇ ਤਿੰਨ ਸਾਲਾਂ ਦੇ ਵਿੱਚ ਬਵੰਜਾ ਹਜ਼ਾਰ EMPLOYEES ਦੀ ਭਰਤੀ ਕਰ ਦਿੱਤੀ। ਉਹ ਸਕੂਲ ਕਿਉਂ ਖਾਲੀ ਨੇ? ਉਹ ਇਸੇ ਕਰਕੇ ਖਾਲੀ ਨੇ ਕਿਉਂਕਿ ਨਵੀਆਂ ਭਰਤੀਆਂ ਹੋਈਆਂ ਨਹੀਂ ਤੇ ਜਿਹੜੇ ਪੁਰਾਣੇ ਸੀਗੇ ਉਹ ਰਿਟਾਇਰ ਹੁੰਦੇ ਗਏ, ਇਸੇ ਕਰਕੇ ਸੀਟਸ ਵੇਕੈਂਟ ਹੋਈਆਂ ਨਾ ਜੀ। ਸੋ ਇਸ ਕਰਕੇ ਹੁਣ ਅਸੀਂ ਪੌਣੇ ਤਿੰਨ ਸਾਲਾਂ ਦੇ ਵਿੱਚ ਚਾਹੇ ਟੀਚਿੰਗ ਲਾਈਨ ਦੇ ਵਿੱਚ ਨੇ, ਚਾਹੇ ਪੁਲਿਸ ਦੇ ਵਿੱਚ ਨੇ, ਸਾਰੀਆਂ ਜਦੋਂ ਭਰਤੀਆਂ ਹੋ ਰਹੀਆਂ ਨੇ, ਉਹਦੇ ਵਿੱਚ ਜਿਵੇਂ ਜਿਵੇਂ ਭਰਤੀਆਂ ਹੋਣਗੀਆਂ ਉਵੇਂ ਉਵੇਂ ਸੀਨੀਅਰਿਟੀ ਜਿਹੜੀ ਉਹ ਪਿਛਲਿਆਂ ਦੀ ਬਣੀ ਜਾਊਗੀ ਤੇ ਉਹਦੇ ਨਾਲ ਜਿਹੜੀਆਂ ਵੈਕੈਂਸੀਜ਼ ਉਹ ਫਿਲ ਹੋ ਜਾਣਗੀਆਂ। ਜੇ ਚੁਤਾਲੀ ਪਰਸੈਂਟ ਦੀ ਤੁਸੀਂ ਗੱਲ ਕਰਦੇ ਹੋ ਵੀ ਖਾਲੀ ਹੋਈਆਂ ਨੇ, ਤਾਂ ਇੱਕ ਦਿਨ ਦੇ ਵਿੱਚ ਤਾਂ ਹੋਈਆਂ ਨਹੀਂ ਨਾ ਹੈਗੀਆਂ ਜੀ, ਉਹ ਇੱਕ ਦਿਨ ਦੇ ਵਿੱਚ ਭਰੀਆਂ ਵੀ ਨਹੀਂ ਜਾਣੀ ਹੈਗੀ। ਸੋ ਪੰਜਾਬ ਸਰਕਾਰ ਉਹਦੇ ਉੱਪਰ ਇੱਕ ਪ੍ਰੋਪਰ ਸਟ੍ਰੈਟਜੀ ਦੇ ਨਾਲ, ਪਲੈਨਿੰਗ ਦੇ ਨਾਲ ਕੰਮ ਕਰ ਰਹੀ ਹੈ। ਬੜੀ ਜਲਦੀ ਹੀ ਆਉਣ ਵਾਲੇ ਦਿਨਾਂ 'ਚ ਉਹ ਵੀ ਫਿਲ ਹੋ ਜਾਣਗੀਆਂ।
ਅਮਰ ਜੀ, ਜ਼ਿਲ੍ਹਾ ਸੰਗਰੂਰ ਪੁਲਿਸ ਨੇ ਚਾਈਨਾ ਡੋਰ ਤੇ ਨਸ਼ੇ ਨੂੰ ਬਹੁਤ ਰਿਕਵਰੀ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਅਪਰਾਧੀ ਨੇ ਸੋਸ਼ਲ ਮੀਡੀਆ ਨੂੰ ਵੀ ਵਰਤਦੇ ਨੇ, ਜਾਂ ਮਤਲਬ ਜਿਹੜੇ ਆਰਡਰ ਨੇ ਸੋਸ਼ਲ ਮੀਡੀਆ ਰਾਹੀਂ ਆਉਂਦੇ ਨੇ, ਤੇ ਇਹਦਾ ਕੀ ਹੋ ਸਕਦਾ?
ਤੇ ਸੋਸ਼ਲ ਮੀਡੀਆ ਉਹ ਸਭ ਤੋਂ ਵੱਧ ਸਾਡੀ ਮਦਦ ਤੁਸੀਂ ਮੀਡੀਆ ਵਾਲੇ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਨਜ਼ਰ ਜ਼ਿਆਦਾ ਰਹਿੰਦੀ ਹੈ। ਜੇ ਕੋਈ ਇਹੋ ਜਿਹਾ ਤੁਹਾਨੂੰ ਲੱਗਦਾ ਮੇਰੀ ਇਹ ਇਹਦੇ 'ਚ ਦੇਖੋ, ਚਾਹੇ ਨਸ਼ੇ ਨੇ, ਚਾਹੇ ਡਰੱਗਜ਼ ਨੇ, ਚਾਹੇ ਕਰਪਸ਼ਨ ਹੈ, ਚਾਹੇ ਇਹੋ ਜਿਹੀਆਂ ਇਲੀਗਲ ਐਕਟੀਵਿਟੀਜ਼ ਨੇ, ਚਾਈਨਾ ਡੋਰ, ਇਹ ਇਹ ਜਦੋਂ ਤੱਕ ਦੇਖੋ, ਇਹ ਹੁਣ ਤਾਂ ਹੁਣ ਪਤਾ ਲੱਗੇਗਾ ਨਾ ਜੀ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਉਹ ਆ ਰਹੇ ਨੇ। ਜੇ ਤਾਂ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ ਮੋਦੀ ਸਾਹਿਬ ਕਹਿੰਦੇ ਨੇ ਕਿ ਜੀ ਮੇਰੀ ਬੜੀ ਮਿੱਤਰਤਾ ਹੈ ਟਰੰਪ ਦੇ ਨਾਲ, ਤੇ ਦੂਜੇ ਪਾਸੇ ਤੁਸੀਂ ਉਹਨਾਂ ਵਿਅਕਤੀਆਂ ਨੂੰ ਜਿਹੜੇ ਕਿ ਚਾਹੇ ਇੱਥੋਂ ਕਿਸੇ ਵਜ੍ਹਾ ਕਰਕੇ ਆਪਦਾ ਰੋਜ਼ਗਾਰ ਕਮਾਉਣ ਦੇ ਲਈ ਅਮਰੀਕਾ ਗਏ, ਤੇ ਉੱਥੇ ਜੇ ਉਹ ਲੀਗਲ ਤਰੀਕੇ ਦੇ ਨਾਲ ਆਪਦਾ ਰੋਜ਼ਗਾਰ ਕਰਕੇ ਆਪਦਾ ਪਰਿਵਾਰ ਦਾ ਤੇ ਦਾ ਪੇਟ ਪਾਲ ਰਹੇ ਨੇ ਤੇ ਯੂ ਐਸ ਦੀ ਇਕੋਨਮੀ ਦੇ ਵਿੱਚ ਕੰਟਰੀਬਿਊਟ ਕਰ ਰਹੇ ਨੇ, ਸੋ ਉਹਨਾਂ ਨੂੰ ਵੀ ਜੇ ਡਿਪੋਰਟ ਕਰਦੇ ਨੇ ਤਾਂ ਮੈਂ ਸਮਝਦਾ ਕਿ ਇੰਨਾ ਕੁ ਤਾਂ ਇਨਫਲੂਐਂਸ ਮੋਦੀ ਸਾਹਿਬ ਨੂੰ ਆਪਦਾ ਉੱਥੇ ਵਰਤਣਾ ਚਾਹੀਦਾ। ਦੂਜੇ ਪਾਸੇ ਪੰਜਾਬ ਪੁਲਿਸ ਵੀ ਔਰ ਇਨਫੈਕਟ ਸੈਂਟਰਲ ਏਜੰਸੀਜ਼ ਵੀ ਕਈ ਵਾਰੀ ਜਿਹੜੇ ਅਪਰਾਧਿਕ ਅਪਰਾਧੀ ਲੋਕ ਨੇ, ਜਿਹੜੇ ਕਿ ਦੂਰ ਬੈਠੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਡੀਪੋਰਟ ਕਰਨ ਦੀਆਂ ਗੁਜ਼ਾਰਿਸ਼ਾਂ ਭਾਰਤ ਸਰਕਾਰ ਕਈ ਕਈ ਵਾਰੀ ਕਰ ਚੁੱਕੀ ਤਾਂ ਕਿ ਉਹਨਾਂ ਨੂੰ ਲਿਆ ਕੇ ਇੱਥੇ ਉਹਨਾਂ ਦੀਆਂ ਸਜ਼ਾਵਾਂ ਦਿੱਤੀਆਂ ਜਾ ਸਕਣ। ਉਹਨਾਂ ਨੂੰ ਤਾਂ ਮੋਦੀ ਸਾਹਿਬ ਲਿਆ ਨਹੀਂ ਸਕ ਰਹੇ ਹੈਗੇ, ਤੇ ਜਿਹੜੇ ਉੱਥੇ ਇਮਾਨਦਾਰੀ ਦੇ ਨਾਲ ਉੱਥੇ ਉੱਥੋਂ ਦੇ ਸਿਸਟਮ ਮੁਤਾਬਕ ਜਿਹੜੇ ਕੋਈ ਕੰਮ ਕਰ ਰਹੇ ਨੇ, ਆਪਦਾ ਰੋਜ਼ਗਾਰ ਕਮਾ ਰਹੇ ਨੇ, ਤੇ ਉਹਨਾਂ ਨੂੰ ਡਿਪੋਰਟ ਕਰਨ ਲਈ ਜਹਾਜ਼ ਦੇ ਜਹਾਜ਼ ਆ ਰਹੇ ਨੇ ਉੱਥੋਂ ਭਰ ਕੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਇਹਦੇ ਬਾਰੇ ਬੜੇ ਸੀਰੀਅਸਲੀ ਥਾਟ ਪ੍ਰੋਸੈਸ ਪਾਉਣਾ ਪਊਗਾ।